ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਵੀ ਬਹੁਤ ਵਧੀਆ ਤੇ ਅੱਜ ਮੈਂ ਨੀਚੇ ਆ ਗਈ ਹਾਂ, ਬਟ ਮੈਂ ਹੁਣ ਝੱਲੀ ਜਿਹੀ ਲੱਗਦੀ ਹੋਊਂਗੀ ਕਿਉਂਕਿ ਮੈਂ ਕੁਝ ਵੀ ਫੇਸ ਤੇ ਅਪਲਾਈ ਨਹੀਂ ਕੀਤਾ ਹਜੇ ਤੱਕ। ਮੈਂ ਸਨ ਕਰੀਮ ਵੀ ਨਹੀਂ ਲਗਾਈ ਆਪਣੀ, ਕਿਉਂਕਿ ਮੈਨੂੰ ਨਾ ਮਾਰਨਿੰਗ ਤੋਂ ਜਦੋਂ ਤੋਂ ਮੈਂ ਉੱਠੀ ਹਾਂ ਫਿਰ ਤੋਂ ਬਹੁਤ ਜ਼ਿਆਦਾ ਨੀਂਦ ਆ ਰਹੀ ਆ ਤੇ ਪਤਾ ਨਹੀਂ ਤਾਂ ਬੀਪੀ ਲੋ ਹੈ ਤੇ ਬਟ ਫੀਵਰ ਵਗੈਰਾ ਤਾਂ ਹੈ ਨਹੀਂ, ਬਾਕੀ ਤਾਂ ਨਾਰਮਲ ਆ ਸਾਰਾ, ਪਰ ਮੈਨੂੰ ਨੀਂਦ ਇੰਨੀ ਜ਼ਿਆਦਾ ਆ ਰਹੀ ਹੈ ਨਾ ਬਸ ਕਿ ਮੈਂ ਸੌਂ ਜਾਵਾਂ ਹੁਣ। ਬਟ ਅੱਜ ਮੈਨੂੰ ਬਹੁਤ ਸਾਰੇ ਕੰਮ ਵੀ ਨੇ ਤੇ ਉਹ ਵੀ ਕਰਨੇ ਆਪਾਂ ਨੇ। ਬਾਕੀ ਹਾਂ, ਨੀਂਦ ਮੈਨੂੰ ਕਿਉਂ ਆ ਰਹੀ? ਕਿਉਂਕਿ ਰਾਤ ਜਦੋਂ ਮਤਲਬ ਬਾਰਿਸ਼ ਆਉਂਦੀ ਆ ਤਾਂ ਫਿਰ ਇੱਕਦਮ ਮੇਰੀ ਜਾਗ ਆ ਜਿਹੜੀ ਖੁੱਲ ਜਾਂਦੀ ਆ। ਸਾਡੀ ਰਿਹਾਇਸ਼ ਉੱਪਰ ਹੋਣ ਕਰਕੇ ਬਹੁਤ ਸਾਰੀ ਜਦੋਂ ਹਵਾ ਚੱਲਦੀ ਆ, ਸਾਰੀ ਆਵਾਜ਼ ਸੁਣਦੀ ਆ ਤੇ ਬਹੁਤ ਡਰ ਲੱਗਦਾ ਹੁੰਦਾ ਜਦੋਂ ਹਨੇਰੀ ਬਹੁਤ ਜ਼ਿਆਦਾ ਹੁੰਦੀ ਆ ਉੱਪਰ ਤਾਂ, ਤੇ ਫਿਰ ਉਹ ਨੀਂਦ ਜਿਹੀ ਜਦੋਂ ਖਰਾਬ ਹੋ ਜਾਂਦੀ ਆ, ਬਸ ਫਿਰ ਉਹਦੇ ਕਰਕੇ ਸਾਰਾ ਦਿਨ ਸੁਸਤੀ ਜਿਹੀ ਵਾਲਾ ਲੰਘਦਾ ਆ। ਸੋ ਬਟ ਚਲੋ ਕੋਈ ਨਹੀਂ, ਆਪਾਂ ਥੋੜ੍ਹੇ ਜਿਹੇ ਹੁਣ ਨੀਚੇ ਆਏ ਆ, ਥੋੜ੍ਹੇ ਐਕਟਿਵ ਜਿਹੇ ਹੋਈਏ ਤੇ ਬਾਕੀ ਕੰਮ ਕਾਰ ਕਰੀਏ। ਸੋ ਸਭ ਤੋਂ ਪਹਿਲਾਂ ਤਾਂ ਮੇਰਾ ਮੇਕਅਪ ਨਾ ਕਰਨ ਦਾ ਰੀਜ਼ਨ ਇਹ ਵੀ ਸੀਗਾ ਅੱਜ ਕਿ ਮੈਂ ਨੀਚੇ ਜਾ ਕੇ ਇੱਕ ਪੈਕ ਹੈ ਜਿਹੜਾ ਉਹ ਆਪਣੇ ਫੇਸ ਤੇ ਅਪਲਾਈ ਕਰਨਾ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਮਤਲਬ ਮੇਰੇ ਫੇਸ ਦੇ ਉੱਪਰ ਛੋਟੇ ਛੋਟੇ ਮਤਲਬ ਪਿੰਪਲਸ ਵੀ ਨਹੀਂ ਕਹਿ ਸਕਦੇ ਆਪਾਂ, ਛੋਟੇ ਛੋਟੇ ਡਾਟਸ ਜਿਹੇ ਹੋਏ ਹੋਏ ਨੇ, ਜਿਨ੍ਹਾਂ ਨੂੰ ਮਤਲਬ ਵੈਸੇ ਮੈਂ ਦਵਾਈ ਵੀ ਲਈ ਹੈ ਇਹਦੀ ਤੇ ਪੈਕ ਵੀ ਲਗਾਉਂਦੇ ਆ ਆਪਾਂ। ਤੇ ਮੈਂ ਚੰਦਨ ਦਾ ਅੱਜ ਲੇਪ ਲਗਾਉਂਗੀ ਕਿਉਂਕਿ ਚੰਦਨ ਠੰਡਾ ਹੁੰਦਾ ਆ ਤੇ ਉਹਦੇ ਵਿੱਚ ਮੈਂ ਰੋਜ਼ ਵਾਟਰ ਦੇ ਨਾਲ ਤੇ ਥੋੜਾ ਨਿੰਮ ਦਾ ਪੈਕ ਪਾ ਕੇ ਆਪਾਂ ਉਹ ਲਗਾਵਾਂਗੇ, ਕਿਉਂਕਿ ਇਹ ਨਾ ਹੈਗੀ ਆ ਇੱਕ ਸਕਿਨ ਦੀ ਇਨਫੈਕਸ਼ਨ ਲਾ ਲਓ ਜਾਂ ਕੁਝ ਵੀ, ਜਦੋਂ ਆਪਣੇ ਮਤਲਬ ਸੈੱਲ ਹੁੰਦੇ ਆ, ਡਾਕਟਰ ਦੇ ਅਕੋਰਡਿੰਗ ਜਦੋਂ ਆਪਣੇ ਸੈੱਲ ਹੁੰਦੇ ਆ ਮਤਲਬ ਉਹ ਰੀਜਨਰੇਟ ਨਹੀਂ ਹੋ ਪਾਉਂਦੇ ਹੈਗੇ ਸਕਿਨ ਦੇ, ਤਾਂ ਹੋ ਜਾਂਦੇ ਨੇ ਇਹ। ਅਦਰਵਾਈਜ਼ ਕਿਸੇ ਵੀ ਕਰੀਮ ਤੋਂ ਜਾਂ ਮੇਕਅਪ ਤੋਂ ਉਦੋਂ ਤੋਂ ਨਹੀਂ ਹੁੰਦੇ ਹੈਗੇ। ਇਹ ਜੈਂਟਸ ਦੇ ਵਿੱਚ ਵੀ ਹੁੰਦੇ ਆ, ਕਿਉਂਕਿ ਮੋਸਟਲੀ ਲੇਡੀਜ਼ ਨੂੰ ਤਾਂ ਇਹੀ ਕਿਹਾ ਜਾਂਦਾ ਕਿ ਹੋਰ ਲਗਾ ਲਓ ਮੇਕਅਪ, ਹੋਰ ਇਹ ਕਰੀਮਾਂ ਲਗਾ ਲਓ, ਇਦਾਂ ਵਾ, ਉਹਦੇ ਨਾਲ ਨਹੀਂ ਹੁੰਦੇ। ਛੋਟੇ ਬੱਚਿਆਂ ਦੇ ਵਿੱਚ ਦੇਖਿਆ ਹੋਊਗਾ, ਜਦੋਂ ਆਪਣੇ ਛੋਟੇ ਬੱਚੇ ਹੁੰਦੇ ਆ, ਉਹ 15-20 ਦਿਨਾਂ ਦੇ ਹੁੰਦੇ ਆ, ਉਹਨਾਂ ਦੇ ਸਕਿਨ ਦੇ ਉੱਪਰ ਵਾਈਟ ਵਾਈਟ ਡਾਟ ਜਿਹੇ ਹੋ ਜਾਂਦੇ ਆ। ਇਹ ਉਹ ਵਾਲੀ ਚੀਜ਼ ਹੈ ਜਿਹਨੂੰ ਕਿ ਡਾਕਟਰੀ ਲੈਂਗੁਏਜ ਦੇ ਵਿੱਚ Milia ਕਿਹਾ ਜਾਂਦਾ ਆ। ਤੇ ਇਹ ਕਿਸੇ ਵੀ ਏਜ ਦੇ ਵਿੱਚ ਕਿਸੇ ਵੀ ਪਰਸਨ ਨੂੰ ਹੋ ਸਕਦਾ, ਕਿਉਂਕਿ ਜੈਂਟਸ ਤਾਂ ਮੇਕਅਪ ਕਰਦੇ ਨਹੀਂ, ਜੈਂਟਸ ਨੂੰ ਵੀ ਮੋਸਟਲੀ ਇਹ ਪ੍ਰੋਬਲਮ ਹੋ ਜਾਂਦੀ ਹੈ, ਬੱਚਿਆਂ ਨੂੰ ਵੀ ਹੁੰਦੀ ਹੈ। ਸੋ ਜੈਂਟਸ ਦੇ ਵਿੱਚ ਵੀ ਇਹ ਹੋ ਜਾਂਦੀ ਹੈ ਪ੍ਰੋਬਲਮ। ਮੈਂ ਵਿੱਚ ਦੀ ਵੀਡੀਓ ਕੱਟ ਕਰਤੀ ਸੀ ਤੇ ਕਿਉਂਕਿ ਜੈਂਟਸ ਤਾਂ ਮੇਕਅਪ ਇੰਨਾ ਅਪਲਾਈ ਕਰਦੇ ਨਹੀਂ, ਸੋ ਇਹ ਕਦੇ ਵੀ ਡਾਊਟ ਨਾ ਰੱਖੋ ਕਿ ਇਹ ਮੇਕਅਪ ਦੀ ਵਜ੍ਹਾ ਨਾਲ ਹੁੰਦਾ। ਬਿਲਕੁਲ ਵੀ ਪੇਨ ਨਹੀਂ ਕਰਦੇ ਹੁੰਦੇ ਇਹ, ਠੀਕ ਹੈ, ਤੇ ਜ਼ਿਆਦਾ ਵੱਡੇ ਨਹੀਂ ਹੁੰਦੇ ਹੁੰਦੇ, ਛੋਟੇ ਛੋਟੇ ਦਾਣੇ ਹੁੰਦੇ ਆ। ਬੱਚਿਆਂ ਦੇ ਵਿੱਚ ਵੀ ਬਰਥ ਦੇ ਵਿੱਚ ਜਦੋਂ ਹੁੰਦੇ ਆ, 20 ਕੁ ਦਿਨਾਂ ਦੇ ਜਾਂ ਮਹੀਨੇ ਦੇ ਬੱਚੇ ਹੁੰਦੇ ਆ, ਉਹਨਾਂ ਦੇ ਫੇਸ ਤੇ ਬਹੁਤ ਜ਼ਿਆਦਾ ਹੋ ਜਾਂਦੇ ਹੁੰਦੇ ਆ ਵਾਈਟ ਵਾਈਟ, ਉਹ ਚੀਜ਼ ਹੈ ਇਹ Milia। ਤੇ ਜਦੋਂ ਆਪਣੇ ਮਤਲਬ ਸਕਿਨ ਆਇਲ ਜ਼ਿਆਦਾ ਪ੍ਰੋਡਿਊਸ ਕਰਨ ਲੱਗ ਜਾਂਦੀ ਹੈ, ਜ਼ਿਆਦਾ ਆਇਲ ਆਉਣ ਲੱਗ ਜਾਂਦਾ ਸਕਿਨ ਦੇ ਵਿੱਚ, ਬਟ ਜਿਹੜੇ ਸੈੱਲ ਨੇ ਉਹ ਰੀਜਨਰੇਟ ਨਹੀਂ ਹੁੰਦੇ ਹੈਗੇ, ਉਦੋਂ ਇਹ ਪ੍ਰੋਬਲਮ ਹੁੰਦੀ ਹੈ। ਤੇ ਇਹਨੂੰ ਠੀਕ ਹੋਣ ਦੇ ਲਈ ਵੀ ਘੱਟੋ ਘੱਟ ਕਹਿੰਦੇ ਕਿ ਮਹੀਨੇ ਤੋਂ ਡੇਢ ਮਹੀਨੇ ਦਾ ਪ੍ਰੋਸੈਸ ਹੁੰਦਾ ਹੈ। ਸੋ ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ ਕਿ ਅੱਗੇ ਵਿਆਹ ਆ ਰਿਹਾ ਤੇ ਇੰਨਾ ਟਾਈਮ ਪ੍ਰੋਸੈਸ ਨਹੀਂ ਚਾਹੀਦਾ ਮੈਨੂੰ। ਸੋ ਇਸ ਕਰਕੇ ਮੈਂ ਮੈਡੀਸਨ ਵੀ ਇਹਦੀ ਸਟਾਰਟ ਕਰ ਲਈ ਹੈ ਕੱਲ੍ਹ, ਔਰ ਮੈਂ ਅੱਜ ਲੇਪ ਵੀ ਲਗਾਉਂਗੀ। ਸੋ ਜਿੰਨੇ ਤੁਸੀਂ ਹੋਮ ਰੈਮੇਡੀਜ਼ ਕਰ ਸਕਦੇ ਹੋ ਉਹ ਵੀ ਕਰੋ। ਸਕਿਨ ਨੂੰ ਠੰਡੇ ਰੱਖੋ ਬਸ, ਆਇਲ ਨਾ ਜ਼ਿਆਦਾ ਆਉਣ ਦੇਵੋ। ਫੇਸ ਨੂੰ ਘੱਟੋ ਘੱਟ ਦੋ ਤਿੰਨ ਵਾਰ ਦਿਨ ਦੇ ਵਿੱਚ ਵਾਸ਼ ਕਰੋ ਤੇ ਸਨ ਕਰੀਮ ਅਪਲਾਈ ਕਰੋ, ਮੋਇਸਚਰਾਈਜ਼ਰ ਲਗਾਓ, ਜਾਂ ਜਿੱਦਾਂ ਵੀ ਮੈਂ ਹੋਰ ਵੀ ਸਕਿਨ ਜਿਹੜੀ ਕਰੂੰਗੀ, ਕੇਅਰ ਕਰੂੰਗੀ ਆਪਣੀ ਸਕਿਨ ਦੀ ਇਹ ਪ੍ਰੋਬਲਮ ਦੇ ਵਿੱਚ, ਉਹਦੀ ਵੀ ਮੈਂ ਅਲੱਗ ਤੋਂ ਇੱਕ ਵੀਡੀਓ ਬਣਾਊਂ। ਫਿਲਹਾਲ ਆਪਾਂ ਅੱਜ ਸਟਾਰਟ ਕਰੀਏ। ਮਤਲਬ ਅਲੱਗ ਤੋਂ ਵੀਡੀਓ ਇਦਾਂ ਬਣਾਉਂਗੀ ਕਿ ਮੈਨੂੰ ਮਹੀਨੇ ਤੱਕ ਆਰਾਮ ਆਉਂਦਾ ਜਾਂ ਡੇਢ ਮਹੀਨੇ ਤੱਕ ਜਾਂ ਫਿਰ 15 ਦਿਨਾਂ ਵਿੱਚ, ਜਦੋਂ ਵੀ ਮੇਰੀ ਸਕਿਨ ਨੂੰ ਫਰਕ ਪਏਗਾ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਚੀਜ਼ ਤੋਂ ਇਹ ਫਰਕ ਪਿਆ ਆ ਮੈਨੂੰ, ਕਿਉਂਕਿ ਮੌਸਮ ਇਦਾਂ ਦੀ ਆ, ਮੋਸਟਲੀ ਹੋ ਜਾਂਦਾ। YouTube ਦੇ ਉੱਪਰ ਤੁਸੀਂ ਦੇਖੋਗੇ ਬਹੁਤ ਸਾਰੀਆਂ ਵੀਡੀਓ ਇਸ ਚੀਜ਼ ਲਈ ਮਿਲ ਜਾਣੀਆਂ, ਬਟ ਮੈਂ ਹਰੇਕ ਤਰ੍ਹਾਂ ਦੀ ਉਦਾਂ ਦੀ ਹੋਮ ਰੈਮੇਡੀ ਨਹੀਂ ਕਰਾਂਗੀ, ਕਿਉਂਕਿ ਮੈਂ ਸਿਰਫ ਆਪਣਾ ਹੀ ਵੇ ਅਪਲਾਈ ਕਰਾਂਗੀ ਤੇ ਦਵਾਈ ਲਵਾਂਗੀ। ਬਾਕੀ ਜਿੱਦਾਂ ਵੀ ਮੈਂ ਠੀਕ ਹੋਵਾਂਗੀ ਤੁਹਾਨੂੰ ਦੱਸਾਂਗੀ। ਰੈਟੀਨੋਲ ਵਗੈਰਾ ਵੈਸੇ ਕਹਿੰਦੇ ਇਹਦੇ ਵਿੱਚ ਯੂਜ਼ ਕਰੋ, ਰੈਟੀਨੋਲ ਮੈਂ ਯੂਜ਼ ਕਰਦੀ ਹਾਂ, ਜਿਹੜਾ ਕਿ ਵੀਕ ਦੇ ਵਿੱਚ ਦੋ ਵਾਰ ਯੂਜ਼ ਹੁੰਦਾ। ਕੀ ਹੁੰਦਾ ਰੈਟੀਨੋਲ ਤੇ ਸੈਲੀਸਿਲਿਕ ਐਸਿਡ ਕੀ ਹੁੰਦਾ, ਇਹ ਸਾਰਾ ਤੁਹਾਨੂੰ ਅਲੱਗ ਵੀਡੀਓਜ਼ ਦੇ ਵਿੱਚ ਦੱਸਾਂਗੇ, ਜੋ ਕਿ ਮੈਂ ਯੂਜ਼ ਕਰਦੀ ਹਾਂ ਆਲਰੇਡੀ। ਸੋ ਚਲੋ ਜੀ, ਆਪਾਂ ਪਹਿਲਾਂ ਫੇਸ ਪੈਕ ਲਗਾਈਏ ਆਪਣਾ ਬਣਾ ਕੇ। ਲਓ ਜੀ, ਪੈਕ ਪੂਕ ਲਗਾ ਕੇ ਰੈਡੀ ਸ਼ੈਡੀ ਹੋ ਗਏ ਆਪਾਂ ਤੇ ਅੱਜ ਮੌਸਮ ਥੋੜਾ ਠੰਡਾ। ਅੱਜ ਆਪਾਂ ਚੱਲੇ ਆ ਬੇਬੀ ਦੀਦੀ ਵੱਲ ਨੂੰ, ਕਿਉਂਕਿ ਮੰਮੀ ਦਾ ਇੱਕ ਸੂਟ ਜਿਹਾ ਸੀ ਥੋੜਾ ਜਿਹਾ, ਉਹਦਾ ਕੰਮ ਕਰਵਾਉਣ ਵਾਲਾ ਸੀਗਾ ਤੇ ਉਹ ਕਰਵਾਉਣਾ ਆ। ਤੇ ਬਾਕੀ ਆਪਾਂ ਘੰਟਾ ਡੇਢ ਘੰਟਾ ਲਾ ਕੇ ਆਵਾਂ, ਗੱਲਾਂ ਬਾਤਾਂ ਮਾਰਦੇ ਆ, ਦੇਖਦੇ ਆ, ਚੱਲਦੇ ਆ। ਵੈਸੇ ਮੇਰਾ ਅੱਜ ਬਿਲਕੁਲ ਹੁਣ ਮਨ ਨਹੀਂ ਸੀਗਾ ਜਾਣ ਦਾ, ਪਰ ਮੈਂ ਕਿਹਾ ਹੋਇਆ ਸੀ ਉਹਨਾਂ ਨੂੰ ਕੱਲ੍ਹ ਦਾ, ਤੇ ਮੰਮੀ ਦੇ ਸੂਟ ਦਾ ਵੀ ਜ਼ਰੂਰੀ ਕਰਵਾਉਣਾ ਸੀਗਾ। ਤੇ ਕਿਉਂਕਿ ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਹੈ, ਮੈਂ ਤਾਂ ਪੈਕ ਲਾ ਕੇ ਵੀ ਸੌਂ ਗਈ ਸੀ, ਜਸਵਿੰਦਰ ਨੇ ਉਠਾ ਲਿਆ। ਚਲੋ ਚੱਲੀਏ, ਇੱਕ ਹਵਾ ਬਹੁਤ ਚੱਲਦੀ ਆ। ਲਓ ਵੀ, ਆਪਾਂ ਤਾਂ ਆ ਕੇ ਫੇਰ ਪੈ ਗਏ, ਕੰਮ ਕਰਨ ਲੱਗ ਗਏ। ਦੀਦੀ ਗਈ ਹੈ ਚਾਹ ਲੈਣ। ਇੱਧਰ ਜਸਵਿੰਦਰ ਭੈਣ ਜੀ ਲੱਗੇ ਹੋਏ ਨੇ ਸੂਟ ਦੇਣ ਨੂੰ। ਮੈਨੂੰ ਤਾਂ ਨੀਂਦ ਆਈ ਜਾਂਦੀ ਅੱਜ, ਸਾਰਾ ਦਿਨ ਸੌਂਗੀ ਹਾਂ ਮੈਂ ਤਾਂ। ਹੁਣ ਅਸੀਂ ਪੀਵਾਂਗੇ ਚਾਹ ਨਾਲ ਪਕੌੜੇ। ਲਓ ਜੀ, ਪਕੌੜੇ ਆ ਗਏ ਨੇ ਗਰਮਾ ਗਰਮ, ਬੜੇ ਬੜੇ ਕੱਪ ਆ ਗਏ, ਖਾਲੀ ਨਾ ਜਾਣੇ ਉਹ, ਚਾਹ ਆਈ ਆ ਜੱਗ 'ਚ, ਜੱਗ ਭਰ ਕੇ ਚਾਹ ਪੀਵਾਂਗੇ ਅੱਜ। ਜਸਵਿੰਦਰ, ਜਦ ਅਸੀਂ ਆਉਣ ਲੱਗੇ ਗ੍ਰੀਨ ਟੀ ਬਣਾਉਣ ਲੱਗੀ ਸੀ ਨਾ ਤੂੰ, ਮੈਂ ਕਿਹਾ ਤੂੰ ਰਹਿਣ ਦੇ, ਤਾਂ ਹੀ ਤੈਨੂੰ ਕਿਹਾ ਸੀ। ਆ ਜਾ ਹੁਣ ਰੱਜ ਕੇ ਚਾਹ ਪੀਏ ਬੈਠ ਕੇ। ਹਾਂ, ਮੌਸਮ ਬਾਹਰੇ ਠੰਡਾ ਠੰਡਾ ਹੋਇਆ ਪਿਆ।
ਲਓ ਜੀ, ਅੱਜ ਕਾਫੀ ਦਿਨਾਂ ਬਾਅਦ ਤੇ ਮੈਂ ਆਈ ਹਾਂ ਛੱਤ ਤੇ, ਕਿਉਂਕਿ ਮੌਸਮ ਥੋੜਾ ਸੈੱਟ ਸੀਗਾ ਤੇ ਵਾਸ਼ਿੰਗ ਮਸ਼ੀਨ ਲਗਾਈ ਸੀਗੀ। ਮੈਂ ਸੋਚਿਆ ਕਿ ਚਲੋ ਬੱਚੇ ਟਿਊਸ਼ਨ ਗਏ ਨੇ, ਥੋੜਾ ਟਾਈਮ ਆਪਾਂ ਇੱਥੇ ਟਹਿਲ ਲੈਂਦੇ ਆ, ਕਿਉਂਕਿ ਕਾਫੀ ਸਾਰੇ ਗਮਲੇ ਆਪਣੇ ਵਿਹਲੇ ਹੋ ਚੁੱਕੇ ਨੇ। ਪਤਾ ਨਹੀਂ ਕੀ ਕੋਈ ਸਬਜ਼ੀ ਲਗਾਈ ਹੈ ਨਵੀਂ ਇਹਨਾਂ ਦੇ ਵਿੱਚ, ਗੋਭੀ ਸ਼ਾਇਦ। ਔਰ ਬਹੁਤ ਸਾਰੀ ਸਫਾਈ ਕਰਵਾਉਣ ਵਾਲੀ ਪਈ ਹੈ ਛੱਤ ਦੀ, ਤੇ ਅੱਜ ਮੈਂ ਇੰਦਰ ਜੀ ਦੇ ਕੰਨ ਖਾਣੇ ਸ਼ੁਰੂ ਕਰੂੰ ਕਿ ਉਹਦੀ ਛੱਤ ਦੀ ਪੂਰੀ ਤਰ੍ਹਾਂ ਸਫਾਈ ਕਰਾਓ। ਤੇ ਬਾਕੀ ਦੇਖਦੇ ਆ। ਲਓ ਜੀ, ਜਨਰੇਟਰ ਵੀ ਬੰਦ ਹੋ ਗਿਆ। Thank God ਕਿ ਲਾਈਟ ਆ ਗਈ। ਪਹਿਲਾਂ ਆਪਾਂ ਜਨਰੇਟਰ ਔਨ ਕੀਤਾ ਹੋਇਆ ਸੀਗਾ, ਤੇ ਕਿਉਂਕਿ ਜੇ ਲਾਈਟ ਚਲੀ ਜਾਂਦੀ ਫਿਰ ਮੇਰਾ ਵਾਸ਼ਿੰਗ ਮਸ਼ੀਨ ਦਾ ਕਾਫੀ ਸਾਰਾ ਕੰਮ ਵਿੱਚ ਰਹਿ ਜਾਣਾ ਸੀ। ਔਰ ਅੱਜ ਮੈਂ ਪੈਕ ਲਗਾਇਆ ਸੀਗਾ, ਉਹਦੇ ਨਾਲ ਕਾਫੀ ਦਾਣੇ ਨੇ ਜਿਹੜੇ ਉਹ ਦਬ ਗਏ ਨੇ। ਬਾਕੀ ਦਵਾਈ ਵੀ ਆਪਾਂ ਖਾਧੀ ਹੈ ਕੱਲ। ਮੈਂ ਸੋਚਿਆ ਕਿ ਕੱਲ ਨੂੰ ਹੋਰ ਦਵਾਈ ਲੈ ਕੇ ਆਵਾਂਗੇ ਆਪਾਂ, ਦੇਖਦੇ ਹਾਂ ਕਿੱਧਰ ਨੂੰ ਜਾਂਦੇ ਆ। ਸੋ ਚਲੋ ਜੀ, ਨੀਚੇ ਹੀ ਚੱਲਦੇ ਆ, ਕਿਉਂਕਿ ਚਾਹੇ ਮੀਂਹ ਪੈ ਚੁੱਕਿਆ, ਬਟ ਇੱਕ ਤਰ੍ਹਾਂ ਦੀ ਹੁਮਸ ਵੀ ਬਣੀ ਪਈ ਆ ਆਲੇ ਦੁਆਲੇ ਸਾਰੇ ਕਿਤੇ। ਦਿਨ ਦੇ ਵਿੱਚ ਤਾਂ ਕਾਫੀ ਸੋਹਣੀ ਹਵਾ ਚੱਲਦੀ ਸੀ। ਚਲੋ ਫਿਰ ਨੀਚੇ ਹੀ ਚੱਲਦੇ ਆ। Now movie time start. Dinner ਵਗੈਰਾ ਹੋ ਗਿਆ ਆਪਣਾ ਡਨ, ਤੇ ਹੁਣ ਦੇਖਾਂਗੇ ਮੂਵੀ। ਵੈਸੇ ਟਾਈਮ 8:45 ਦਾ ਹੋ ਚੁੱਕਿਆ ਤੇ ਮੈਨੂੰ ਬਹੁਤ ਨੀਂਦ ਆ ਰਹੀ ਹੈ, ਬੀਪੀ ਲੋ ਹੈ। ਚਲੋ ਥੋੜਾ ਟਾਈਮ ਦੇਖਦੇ ਹਾਂ ਮੂਵੀ, ਫਿਰ ਤਾਂ ਸੌਂ ਹੀ ਜਾਣਾ ਮੈਂ।